ਸੱਜਣੋ, ਵੀਰ ਹਰੀ ਕਹਿੰਦੇ ਵੀ ਆਪਾਂ ਸੂਈ ਮੈਂਹ ਦੀਆਂ ਧਾਰਾਂ ਤੋਂ ਜ਼ਰੂਰ ਚੈੱਕ ਕਰਾ ਦਈਏ, ਕਿਸੇ ਭੈਣ ਭਰਾ ਨੂੰ ਭੂਰ ਛਿੱਟੇ ਨਾੜ ਗੰਢ ਦਾ ਪਤਾ ਲੱਗ ਜਾਂਦਾ।
ਹੋਇਆ
ਮਗਰ ਕੱਟੀ ਵਾਲੀ ਆ, ਇੱਕ ਨੰਬਰ ਤੇ ਵਿਖਾਈ ਆ ਤੁਹਾਨੂੰ ਇਹ ਮੈਂ ਧਾਰਾਂ ਚੈੱਕ ਕਰਾਉਣੀ ਆ, ਵੇਖਿਓ ਵੀਡੀਓ ਐਂਡ ਤੱਕ। ਦੇਖੋ ਸੱਜਣੋ, ਪਸਮਾ ਕੀਤਾ, ਬਾਕੀ ਧਾਰ ਧੂਰ ਲੈਂਦੀ ਆ ਉਹ
ਧਾਰ ਲੈਂਦੀ ਆ, ਪੂਰੀ ਲੈਂਦੀ ਆ ਜੀ ਧਾਰ,
ਖੁਸ਼ ਹੋ ਕੇ, ਹਨਾ?
ਹਾਂਜੀ।
ਓਕੇ, ਲੈ ਵੇਖੋ ਸੱਜਣੋ, ਹੁਣ ਤੁਹਾਨੂੰ ਧਾਰਾਂ ਵਿਖਾਉਣੇ ਆ। ਬਾਕੀ ਥਣਾਂ ਥੁਣਾਂ ਲੋ ਤਾਂ ਬੇਫਿਕਰੀ ਹੈ ਨਾ ਵੀਰੇ, ਵੀ ਕੋਈ ਵੱਧ ਘੱਟ ਜਮਾਂ ਹੀ ਗਰੰਟੀ ਵਾਲੀ ਗੱਲ।
ਬਿਲਕੁਲ ਬਿਲਕੁਲ ਜੀ, ਨਾ ਨਾ ਜੀ, ਇੱਕ ਧਾਰ ਦਾ ਵੀ ਫਰਕ ਨਹੀਂ ਜੀ, ਬਿਲਕੁਲ ਜੀ
ਓਕੇ, ਦੇਖੋ ਸੱਜਣੋ ਅਗਲੇ ਥਣਾਂ ਦੀ ਚਵਾਈ, ਓਕੇ ਰਿਪੋਰਟ ਆ, ਹਨਾ ਸ਼ਾਹ?
ਬਿਲਕੁਲ ਜੀ।
ਮਗਰ ਲੈ ਤੇ ਮਾਰਦੇ ਮੇਰਾ ਭਰਾ, ਕਿਆ ਬਾਤ
ਫੇਰ ਸਾਨੂੰ ਸਾਹਿਬ ਹੈਗੀ ਬਹੁਤ ਪੋਲੀ ਹੈ ਜੀ, ਪੋਲੀ ਪੋਲੀ ਰੂਹ ਵਰਗੀ ਜੀ, ਬਿਲਕੁਲ ਜੀ ਬਿਲਕੁਲ।
ਹਨਾ, ਨਜ਼ਾਰਾ ਹੀ ਆਈ ਜਾਂਦਾ ਚੋਣ ਲੱਗੇ। ਠੀਕ, ਧੰਨਵਾਦ ਆ ਸੱਜਣੋ, ਵੇਖਿਓ ਵੀਡੀਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲੰਜਰ ਆ ਗਏ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਵੀਰ ਹਰਾਂ ਨੂੰ ਚੀਮਾ, ਅਮਰਕੋਟ, ਮੇਨ ਸ਼ਹਿਰ, ਮੇਨ ਕਸਬਾ ਅਮਰਕੋਟ ਲੱਗਦਾ। ਤੇ ਇਸ ਨਗਰ ਦੇ ਵਿੱਚੋਂ ਤੁਹਾਨੂੰ ਆਪਾਂ ਪਹਿਲੀ ਵਾਰੀ ਵੀਡੀਓ ਵਿਖਾਉਣ ਲੱਗੇ, ਭਰਾ ਹਰਾਂ ਨਾਲ ਮੇਲ ਹੋਇਆ ਤੇ 5-6 ਐਨੀਮਲ ਵਿਕਰੀ ਵਾਲੇ ਹੁੰਦੇ ਆ। ਵੀਰ ਹਰੀ ਕਹਿੰਦੇ ਵੀ ਸਾਡੇ ਕੋਲੇ ਹਰ ਵੇਲੇ। ਇਹਨਾਂ ਦਾ ਜਿਹੜਾ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ, ਕਿਹੜਾ ਕਿਹੜਾ ਸੂਆ ਸੂੰਦੀਆਂ, ਕਿੰਨਾ ਕਿੰਨਾ ਦੁੱਧ, ਕਿੰਨੀਆਂ ਗੱਭਣਾਂ, ਕਿੰਨੀਆਂ ਸੂਣ ਵਾਲੀਆਂ।
ਮੈਂ ਵਿਖਾ ਦੂੰ।
ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ,
ਬਸ ਵਧੀਆ ਠੀਕ ਠਾਕ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ ਜੀ।
ਸ਼ੁਕਰ ਆ ਮਹਾਰਾਜ ਕਿਰਪਾ ਹੀ ਰੱਖੇ। ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੋਂ ਭੈਣਾਂ ਭਰਾਵਾਂ ਨੂੰ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਛੋਟਾ ਨਾਮ ਲਾਡੀ, ਲਾਡੀ ਕਰਕੇ ਜ਼ਿਆਦਾ ਚੱਲਦਾ ਜੀ।
ਲਾਡੀ ਕਰਕੇ ਸਾਰੇ ਜਾਣਦੇ ਹੈ ਨਾ?
ਹਾਂ ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ। ਤੇ ਇਹਦਾ ਵੀਰੇ ਦਾ ਕੀ ਨਾਂ?
ਮੇਰਾ ਨਾਮ ਸਿਮਰਨਜੀਤ ਹੈ ਜੀ।
ਸਿਮਰਨਜੀਤ।
ਹਾਂਜੀ ਹਾਂਜੀ।
ਠੀਕ ਆ। ਤੇ ਲਾਡੀ ਵੀਰੇ ਆਪਣਾ ਐਡਰੈਸ ਇੱਥੋਂ ਦਾ?
ਐਡਰੈਸ ਹਮਾਰਾ ਜੀ ਪਿੰਡ ਕਲੰਜਰ ਤਾੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਓਕੇ, ਨੇੜੇ ਆ ਗਿਆ ਅਮਰਕੋਟ,
ਹਾਂਜੀ, ਨੇੜੇ ਅਮਰਕੋਟ, ਚੀਮੇ ਤੇ ਵਲਟੋਹਾ ਵੀ ਆਪਾਂ ਨੂੰ 5-6 ਕਿਲੋਮੀਟਰ ਹੈ ਜੀ ਇੱਥੋਂ।
ਵਲਟੋਹਾ ਵੀ 5-6 ਕਿਲੋਮੀਟਰ ਹੈ ਨਾ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵਪਾਰ ਲੈਣ ਦਾ ਕੰਮ ਆ ਵੀਰੇ?
ਹਾਂਜੀ, ਵਪਾਰ ਲੈਣ ਦਾ ਜੀ ਆਪਣਾ 3-4 ਪੀੜ੍ਹੀਆਂ ਹੋ ਗਈਆਂ ਜੀ, ਵਪਾਰ ਲੈਣ ਦਾ ਹੀ ਆਪਣਾ ਚੱਲਦਾ ਕੰਮ ਜੀ।
ਓਕੇ, ਤੇ ਆਪਣਾ ਨੰਬਰ ਕਿਹੜਾ ਵੀਰੇ ਚੱਲੂਗਾ?
ਹਾਂਜੀ, ਨੰਬਰ ਜੀ 81468 39005।
ਹਾਂਜੀ, ਓਕੇ, ਇੱਕ ਵਾਰੀ ਹੋਰ ਰਿਪੀਟ ਕਰੀਏ।
81468 39005।
ਹਾਂਜੀ, ਇਹ ਤੇ ਸੰਪਰਕ ਕਰੇ ਅਗਲਾ ਹਨਾ, ਵੈਸੇ ਤਾਂ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਚਲਾ ਦਿਓ, ਚਲਾ ਦਿਓ।
ਤੇ ਕਿੰਨੇ ਜਾਨਵਰ ਅੱਜ ਆਪਣੇ ਕੋਲੇ?
ਜਾਨਵਰ ਆਪਣੇ ਕੋਲ ਚਾਰ ਹੈ ਜੀ।
ਓਕੇ, ਚਾਰ ਵਿਖਾ ਦਨੇ ਆ,
ਹਾਂਜੀ ਹਾਂਜੀ, ਇੱਕ ਮੱਝ, ਹਾਂਜੀ, ਇੱਕ ਸੂਈ ਆ, ਯਾਨੀ ਕਿ ਤਿੰਨ ਗੱਭਣਾਂ ਜੀ।
ਤਿੰਨ ਗੱਬਣਾ ਤੇ ਇੱਕ ਸੂਈ ਆ।
ਬਿਲਕੁਲ ਜੀ ਬਿਲਕੁਲ।
ਇਹ ਝੋਟੀ ਤੋਂ ਜੇ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਸੂਈ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ।
ਓਕੇ, ਵੀ ਐਵੇਂ ਦੂਜਾ ਨਹੀਂ ਕਹਿੰਦੇ, ਤੀਜਾ ਸੂਈ।
ਹਾਂਜੀ, ਨਹੀਂ ਨਹੀਂ, ਤੀਜਾ ਐਵੇਂ ਆਪਾਂ ਝੂਠ ਮਾਰ ਕੇ ਡੰਗਰ ਨਹੀਂ ਦੇਣਾ, ਤੀਜਾ ਸੂਆ ਸੂਈ ਹੈ ਜੀ, ਓਰੀਜਨਲ ਤੀਜਾ ਸੂਈ ਹੈ ਜੀ।
ਓਕੇ, ਕਿੰਨੇ ਦਿਨਾਂ ਦੀ ਸੂਈ ਆ ਵੀਰੇ?
ਹਾਂਜੀ, ਇਹਨੂੰ ਸੂਈ ਨੂੰ ਉਹ ਮਗਰੇ ਦੇ ਕੱਟੀ ਆ, 12-13 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ।
12 ਤੋਂ 13 ਦਿਨ ਸੂਈ ਨੂੰ ਹੋ ਗਏ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਆ ਜੀ।
ਹੁਣ ਦੁੱਧ ਕਿੰਨਾ ਆਜੂ ਭਾਂਡੇ 'ਚ? ਕੱਦ ਕੁੱਦ ਬਹੁਤ ਆ ਹਨਾ?
ਦੁੱਧ ਹਾਂਜੀ ਹਾਂਜੀ, ਬਹੁਤ ਵੱਡੀ ਹੈ ਜੀ ਝੋਟੀ।
ਹਾਂ
ਦੁੱਧ ਇਹ ਥੱਲੇ ਠੰਡਾ ਕਰਕੇ ਸੰਧੂ ਸਾਹਿਬ 12 ਕਿਲੋ ਆ।
ਠੀਕ ਆ।
ਐਵੇਂ ਝੂਠ ਮਾਰਨ ਨੂੰ 14 ਆਖੀ ਜਾਈਏ, 13 ਆਖੀ ਜਾਈਏ, ਨੇ 12 ਕਿਲੋ ਠੰਡਾ ਕਰਕੇ ਜਿਹੜਾ ਬਾਲਟੀ 'ਚ ਪਾਉਣਾ ਆਪਾਂ ਜੀ।
ਓਕੇ, 12 ਕਿਲੋ ਜਿਹੜਾ ਮਰਜ਼ੀ ਭੈਣ ਭਰਾ ਜੇ ਚਵਾ ਦਿਆਂਗੇ, ਬਾਕੀ ਝੋਟੀ ਚੰਗੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਸੂਆ ਕਿੰਨੇ ਕੁ ਦਿਨਾਂ ਦਾ ਸ਼ਾ?
ਸੂਆ 12-13 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ। ਆਹ ਕੱਟੀ ਵੀ ਵਿਖਾ।
12-13 ਦਾ। ਮੈਲੇ ਤਾਂ ਨਹੀਂ ਲੱਗੀ ਅਜੇ?
ਨਹੀਂ, ਮੈਲੇ ਤੇ ਨਹੀਂ ਜਾਈ ਲੱਗੀ।
ਠੀਕ, ਹਾਂ
ਬੱਚੇ ਨੂੰ ਵੀ ਝਾਤੀ ਮਾਰ ਦਿਓ ਜੀ ਸੰਧੂ।
ਆਹ ਕੱਟੀ ਹੈ ਜੀ ਮਗਰ।
ਮਾਰਾਂਗੇ, ਤੋਰ ਕਰਾਇਓ ਚੈੱਕ ਮੇਰਾ ਭਰਾ।
ਠੀਕ ਹੈ।
ਸੱਜਣੋਂ ਕੱਦ ਕਾਠ ਦਾ ਅੰਦਾਜ਼ਾ ਵੀਰ ਦੇ ਕੱਦ ਤੋਂ ਲਾਇਓ, ਫੁੱਲ ਕੱਦ ਆ ਬਾਈ ਦਾ ਵੀ, 6 ਫੁੱਟ ਦੇ ਲਾਗੇ ਬੰਨੇ ਤੇ ਮਾਈ।
6 ਫੁੱਟ ਮੇਰਾ ਕੱਦ ਹੈ ਸੰਧੂ ਸਾਹਿਬ। ਆਹ ਵੇਖ ਲਓ, ਮੋਢੇ ਤੇ ਆਉਂਦੀ ਮੱਝ ਜੀ।
ਹਾਂ ਨਹੀਂ ਬਹੁਤ ਕੱਦ ਆ।
ਠੰਡੀ ਧੀਰੀ ਮੱਝ ਆ ਸੰਧੂ ਸਾਹਿਬ, ਠੰਡੀ ਧੀਰੀ ਮੱਝ ਬਿਲਕੁਲ।
ਹਾਂ ਨਹੀਂ ਚੰਗੀ ਝੋਟੀ ਆ ਤੇ ਚੋਣ ਬਹੁਤ ਚੰਗਾ ਹੋਊਗਾ ਹਨਾ।
ਚੋਣ ਇੱਕ ਨੰਬਰ ਜੀ, ਚੋਣ ਦੀ ਮਾੜੀ ਨਹੀਂ
ਚੋਣ ਇੱਕ ਨੰਬਰ ਜੀ।
ਓਕੇ, ਆਹ ਕੱਟੀ ਆ ਗਈ ਇਹਦੇ ਤੇ।
ਮੈਂ ਲੈਣੀ ਜੀ। ਹਾਂਜੀ, ਆਹ ਕੱਟੀ ਜੀ।
Okay okay okay.
Sandhu ਸਾਹਿਬ ਕੱਟੀ ਨੂੰ ਦੁੱਧ ਬੜਾ ਛੱਡਦੇ, ਕੱਟੀ ਬੜੀ ਪਲੀ ਹੈ ਜੀ। ਅੱਧਾ ਦੁੱਧ ਹੀ ਕੱਟੀ ਨੂੰ ਚੰਗਾਉਂਦੇ ਜੀ।
ਹਾਂ ਵੀਰ, ਮੈਂ ਤਾਂ ਇਹ ਕਹਿੰਦਾ ਜੇ ਮੱਝ ਥੱਲੇ ਦੁੱਧ ਆ ਤਾਂ ਕੱਟੀ ਪਲਣੀ ਆ, ਜੇ ਮੱਝ ਥੱਲੇ 2-2.5 ਕਿਲੋ ਦੁੱਧ ਕੀ ਕੱਟੀ ਨੂੰ ਛੱਡੂ ਅਗਲਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਵੇਖੋ ਸੱਜਣੋ, ਤੇ ਬਾਕੀ ਯਾਰ ਮੈਂ ਇਹਨੂੰ 14 ਕਿਲੋ ਦੁੱਧ ਤਾਂ ਦੇਣਾ ਚਾਹੀਦਾ ਆਰਾਮ ਨਾਲ ਹਨਾ।
ਦਊਗੀ ਦਊਗੀ ਸੰਧੂ ਸਾਹਿਬ, ਦਊਗੀ ਜੀ। ਹਾਂਜੀ ਹਾਂਜੀ ਹਾਂਜੀ
ਕਮਾ ਲਿਓ। ਕਿਆ ਬਾਤ ਆ, ਵੇਖੋ ਕੱਦ ਕਾਠ ਦਾ ਕੋਈ ਓੜਾ ਬੰਨਾ ਨਹੀਂ, ਪੂਰੀ ਚੰਗੀ ਮੈਂਹ ਆ ਸੱਜਣੋ। ਕੱਦ ਕਾਠ, ਵੇਲ ਵਿਰਲ ਵੰਡ, ਸੋਹਣਾ ਰੰਗ ਰੂਪ ਆ ਝੋਟੀ ਦਾ, ਤੇ ਕੱਟੀ ਵੀ ਬੜੀ ਚੰਗੀ ਆ ਮਗਰ ਵੇਖਿਓ, ਪੂਰੀ ਪਲੀ ਆ। ਪਹਿਲਾਂ ਮੈਂ ਤੁਹਾਨੂੰ ਚੈੱਕ ਕਰਾ ਦਈਏ, ਉਸ ਤੋਂ ਬਾਅਦ ਆਪਾਂ ਕੱਟੀ ਦੇ ਵੀ ਝਾਤ ਮਰਾ ਦਿੰਨੇ ਆ। ਇਹ ਦੇਖੋ, ਤੇ ਬਾਕੀ ਵੀਰ ਦੀ ਗੱਲ ਵਾਂਗੂ ਸੁਭਾਅ ਬਹੁਤ ਚੰਗਾ ਹਨਾ, ਵੀ ਐਵੇਂ ਖਿੱਚਾ ਧੂਈ ਜੀ ਨਹੀਂ ਕੀਤੀ ਇਹਨੇ, ਵੀ ਜਿਵੇਂ ਵੱਡੀ ਆ।
ਹਾਂਜੀ, ਬਿਲਕੁਲ ਬਿਲਕੁਲ। ਠੰਡੀ ਨਹੀਂ ਨਹੀਂ, ਠੰਡੀ ਧੀਰੀ ਹੈ ਜੀ।
ਕੱਟੀ ਸੰਧੂ ਸਾਹਿਬ ਬਹੁਤ
ਹਾਂ ਆਹ ਦੇਖੋ ਸੱਜਣੋ ਕੱਟੀ, ਕਿਆ ਬਾਤ।
ਜੇ ਆਪਾਂ ਸਾਂਭਾਂਗੇ ਤੇ ਫਿਰ ਹੀ ਵੱਡੀਆਂ ਹੋਣਗੀਆਂ ਜੀ।
ਬਿਲਕੁਲ ਬਿਲਕੁਲ ਵੀਰੇ, ਧੰਨਵਾਦ ਆ।
ਹਾਂ, ਕੱਟੀ ਬਹੁਤ ਵਧੀਆ ਜੀ, ਬਹੁਤ
ਬਹੁਤ ਚੰਗੀ ਮੈਂਹ ਬਣੂਗੀ ਹਨਾ।
ਆ ਟੀਕੇ ਦੀ ਕੱਟੀ ਆ, ਟੀਕਾ ਆਪਾਂ ਪੁੱਛਿਆ ਨਹੀਂ ਗਾ, ਆਂਦੇ ਟੀਕਾ ਭਰਾਇਆ ਤਾਂ ਆਪਾਂ ਪੁੱਛਿਆ ਨਹੀਂ ਕਿਹੜੇ ਦੀ ਕਿਹੜੇ ਦੀ ਨਹੀਂ ਜੀ।
ਬਹੁਤ ਵਧੀਆ ਜੀ, ਜੈਡ ਬਲੈਕ ਬਿਲਕੁਲ।
ਓਕੇ,
ਹਾਂਜੀ ਹਾਂਜੀ,
ਤੇ ਵੀਰ ਜੀ ਕੀ ਇਹਦਾ ਰੇਟ ਕੀ ਕਰੀਏ ਮੈਂਹ ਦਾ? ਜਿਵੇਂ ਪਹਿਲੀ ਵਾਰੀ ਮੇਲ ਹੋਇਆ ਤੇ ਆਪਾਂ ਜਾਇਜ਼ ਕਮਾਈ ਨਹੀਂ ਦੇ ਦਈਏ।
ਨਹੀਂ ਜੈ ਜੀ ਆਪਾਂ ਦਵਾਂਗੇ।
ਠੀਕ ਆ, ਬਾਕੀ ਤੁਸੀਂ ਕਹਿੰਦੇ ਵੇਚਣ ਵਾਲੇ ਭਰਾ ਹੀ ਲੈ ਜਾਂਦੇ ਜ਼ਿਆਦੇ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਆਪਣੇ ਕੋਲ ਵਪਾਰੀ ਭਰਾ ਹੀ ਸਾਰੇ ਖੜਦੇ ਆ ਜੀ।
ਓਕੇ
ਹਾਂਜੀ ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆ 1,20,000 ਰੁਪਈਆ, ਤੇ ਇਹ ਹਾਂ ਨਾ ਜਿਹੜੀ ਆਪਾਂ ਦੇਣੀ ਆ ਜੀ 1.15 ਦੀ ਦੇਣੀ ਆ ਜੀ।
ਓਕੇ, 1,15,000 ਦੀ ਦੇਣੀ।
ਬਿਲਕੁਲ ਜੀ ਬਿਲਕੁਲ, 5000 ਰੁਪਈਆ ਛੋਟ, 1.15 ਦੀ ਦੇਣੀ ਆ ਜੀ।
ਓਕੇ, ਝੋਟੀ ਚੰਗੀ ਆ ਹਨਾ ਵੀ ਕੋਈ।
ਹਾਂਜੀ ਹਾਂਜੀ, ਬਿਲਕੁਲ। ਆਪਾਂ ਥੋੜੀ ਥੋੜੀ ਕਮਾਈ, ਬਿਲਕੁਲ ਹੀ ਛੋਟਾ ਜਿਹਾ ਮਾਰਜਨ ਰੱਖ ਕੇ ਪਹਿਲੀ ਵੀਡੀਓ ਆਪਣੀ ਆਪਾਂ ਗਾਹਕ ਹੀ ਬਣਾਉਣੇ ਆ ਜੀ।
ਹਾਂ ਵੀ ਕੋਈ, ਹਾਂ ਕੋਈ ਹੱਥ ਧਰਾ ਨਹੀਂ, ਝੋਟੀ ਵੱਡੀ ਆ ਵੀ ਰੇਟ ਆਪਾਂ ਜਾਇਜ਼ ਕੀਤਾ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੈਨੂਅਨ ਰੇਟ ਨਾਲ ਆਪਾਂ ਦੇਣੀ ਆ ਜੀ।
ਓਕੇ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ, ਪਹਿਲੀ ਵੀਡੀਓ ਆ ਜੀ ਤਾਂ ਕਰਕੇ ਜੀ।
ਤੇ ਦੁੱਧ 12 ਚਵਾ ਦਿਆਂਗੇ, ਕੋਈ ਟਾਈਮ ਨਹੀਂ। ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ?
ਇਹ 6 ਵਜੇ ਦੀ ਚਵਾਈ ਹੈ ਜੀ।
6 ਤੋਂ 6 ਜਿਹੜਾ ਮਰਜ਼ੀ ਬੰਦਾ ਆ ਕੇ ਚੋਲੇ, ਭਾਵੇਂ ਦੋ ਟਾਈਮ ਛੱਡ ਕੇ ਤਿੰਨ ਟਾਈਮ ਚੋਲੇ ਜੀ।
ਓਕੇ।
ਹਾਂਜੀ ਹਾਂਜੀ।
ਹੁਣ ਟਾਈਮ ਵੇਖ ਲਓ ਜੀ, 3।
ਹਾਂ, 3:23 ਦਾ ਸਮਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਓਕੇ, ਤਰੀਕ ਵੀ 15।
ਹਾਂ, 15 ਤਰੀਕ ਹੈ।
ਠੀਕ ਆ। ਤੇ ਇਹਦਾ ਕੀ ਹਿਸਾਬ ਆ ਸ਼ਾ?
ਇਹ ਸੰਧੂ ਸਾਹਿਬ ਗੱਭਣ ਆ ਜੀ।
ਠੀਕ ਆ।
ਹਾਂਜੀ, ਇਹ ਤੀਜਾ ਸੂਆ, ਘਰ ਵਾਲੇ ਸਾਨੂੰ ਆਂਦੇ ਸੀ ਕੋਈ ਚੌਥਾ ਮੰਨ ਕੇ ਲਵੇ ਜੀ।
ਠੀਕ ਆ। ਜਿਹੜਾ
ਘਰ ਵਾਲੇ ਤੁਹਾਨੂੰ ਪਤਾ ਸੂਆ ਇੱਕ ਘੱਟ ਹੀ ਦੱਸਦੇ ਆ ਜੀ।
ਹਾਂਜੀ।
ਹਾਂਜੀ, ਇਹ ਚੌਥਾ ਸੂਆ ਮੰਨ ਕੇ ਲਵੇ ਜੀ।
ਬਾਕੀ ਠੰਡੀ ਸੀਲ ਮੈਂ
ਠੀਕ ਆ।
ਹਾਂਜੀ, ਦਿਨ ਅਜੇ 5-6 ਲੈ ਜੂਗੀ ਜੀ ਇਹ।
ਦੇ 5-6 ਦਿਨ, ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂਜੀ, ਬਿਲਕੁਲ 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 ਜੀ।
ਬੈੜ ਬਿਟ ਢਿੱਲਾ ਬਣ ਗਿਆ ਜੀ ਮੱਝ ਨੂੰ ਬਹੁਤ।
ਹਾਂ, ਤੇ ਬਣ ਜੂਗੀ।
ਅਜੇ ਮੈਂ ਬਣ ਜੂਗੀ, ਅਜੇ ਪੂਰੀ ਬਣ ਕੇ ਸੂਗੀ ਜੀ। ਦੁੱਧ ਨੂੰ ਵੀ ਚੰਗੀ ਹੈ ਜੀ ਮੈਂ ਹੈਗੀ ਇੱਕ ਰੰਗ ਕਾਲੀ ਜੀ, ਐ ਪੂਛ ਤੇ ਵਾਲ ਕੋਈ ਨਹੀਂ ਹੈਗਾ ਜੀ।
ਠੀਕ ਆ। ਹੈ ਨੀਗਾ, ਹੈ ਨੀਗਾ।
ਆ ਸਿੰਗ ਥੋੜਾ ਜਿਹਾ ਮੈਂ ਤਾਂ ਜ਼ਰੂਰ ਖੁੱਲਾ ਜੀ।
ਜਮਾ ਜੈਡ ਬਲੈਕ ਹੈ ਜੀ, ਵੇਖੋ।
ਹਾਂਜੀ,
ਹਾਂਜੀ, ਓਕੇ।
ਉਸ ਤਰ੍ਹਾਂ ਵੀ ਠੰਡੀ ਸੀ ਰਿਹਾ, ਕੋਈ
ਠੀਕ ਆ।
ਬਾਕੀ ਗੱਬਣਾ ਨਹੀਂ ਇਹਨਾਂ ਦਾ ਕਰਦੀਆਂ ਹੀ ਆ ਜੀ।
ਚੱਕਰ ਨਹੀਂ। ਹਾਂ
ਹਾਂਜੀ ਹਾਂਜੀ ਹਾਂਜੀ।
ਕਰਦੀਆਂ ਕਰਦੀਆਂ। ਤੇ ਬਾਕੀ ਤੋਰ ਕਰਾ ਦਈਏ ਇਹਦੀ ਚੈੱਕ, ਪਿੱਛੇ ਪੁੱਛੇ ਲੋ ਬੇਫਿਕਰੀ।
ਹਾਂਜੀ, ਖੋਲ ਦੋ।
ਨਹੀਂ, ਆਪਣੀ ਗਾਰੰਟੀ ਹੋਊਗੀ ਜੀ।
ਬਿਲਕੁਲ ਬਿਲਕੁਲ ਜੀ। ਪਿੱਛੇ ਦੀ ਆ ਕੋਈ ਆ ਕੇ 2 ਦਿਨ ਥਾਣ ਇੱਥੇ ਆ ਕੇ ਵੇਖ ਲੈ, ਦੋ ਦਿਨ ਉਹਦੇ ਘਰ ਦੀ ਵੀ ਗਰੰਟੀ ਆਪਣੀ ਜੀ।
ਠੀਕ ਆ। ਥਾਣ ਇੱਥੇ ਆ ਕੇ ਵੇਖ ਲਵੇ ਅਗਲਾ। ਠੀਕ ਹੈ, ਠੀਕ।
ਹਾਂਜੀ,
ਸਿੰਗ ਵੀਰ ਨੇ ਤੁਹਾਨੂੰ ਦੱਸਤਾ ਵੀ ਰਹਿ ਲਾ, ਬਾਕੀ ਓਕੇ ਰਿਪੋਰਟ ਆ। ਨਹੀਂ, ਦੁੱਧ ਮੈਂ ਦੇਊਗੀ।
ਦਊਗੀ ਜੀ, ਦਊਗੀ ਜੀ। ਵੱਡੀ ਵੱਡੀ ਆ ਮੈਂ ਸੰਧੂ ਸਾਹਿਬ ਇਹ ਵੀ।
ਹਾਂ, ਵੱਡੀ ਆ। ਨਹੀਂ, ਵਾਕਈ ਕੋਈ ਸ਼ੱਕ ਨਹੀਂ।
ਹਾਂਜੀ,
ਤੇ ਬਾਕੀ ਥਣਾਂ ਥੁਣਾ ਲੋ ਟਿੱਪੀ ਜਮਾ ਓਕੇ ਆ।
ਬਿਲਕੁਲ ਬਿਲਕੁਲ ਓਕੇ ਜੀ।
ਧੰਨਵਾਦ, ਧੰਨਵਾਦ, ਧੰਨਵਾਦ। ਲੈ ਕਮਾਲਾ ਇਹਨੂੰ ਕਰਮਾਂ ਵਾਲੀ ਨੂੰ। ਵੇਖੋ ਸੱਜਣੋ। ਹਾਂ, ਊਂ ਜਿੱਧਰ ਨੂੰ ਮਰਜ਼ੀ ਲੈ ਜਾ ਫੜ ਕੇ ਹਨਾ, ਮਗਰ ਤੁਰੀ ਆਉਂਦੀ।
ਮੈਂ ਨਾ ਕੋਈ ਗੱਲ ਨਹੀਂ ਜੀ, ਭਾਵੇਂ ਇੱਥੇ ਇਹਨੂੰ ਖਿਲਾਰ ਦਿਓ ਜੀ, ਜਿੱਥੇ ਮਰਜ਼ੀ ਇਹਨੂੰ ਖਿਲਾਰ ਦੇ, ਇਹਨੇ ਹਿੱਲਣਾ ਥੋੜਾ ਕਰਮਾਂ ਵਾਲੀ ਨੇ।
ਸ਼ੁਕਰ ਆ।
ਹਾਂਜੀ,
ਲੈ ਵੀ ਸੱਜਣੋ, ਕਰੋ ਚੈੱਕ, ਕਿਆ ਬਾਤ ਆ। ਤੇ ਬਾਕੀ ਚਮੜੀ ਬੜੀ ਬਰੀਕ ਦੀ ਹੈ ਨਾ।
ਬਿਲਕੁਲ ਬਰੀਕ ਚਮੜੀ ਦੀ ਹੈ ਜੀ।
ਹਾਂ, ਓਕੇ।
ਵੱਡੀ ਮੈਂ ਸੰਧੂ ਸਾਹਿਬ, ਫੁੱਲ ਵੱਡੀ ਮੈਂ ਆ, ਪੂਰੀ ਵੱਡੀ ਮੈਂ ਆ।
ਹਾਂ, ਨਹੀਂ ਚੰਗੀ ਆ। ਹਾਂ, ਬਾਕੀ ਆ ਕਰੰਕ ਵਾਲੀ ਆ,
ਬਿਲਕੁਲ ਜੀ, ਬਿਲਕੁਲ
ਬਣ ਜਾਣੀ ਹਫਤੇ ਦੇ ਵਿੱਚ ਵਿੱਚ ਮੈਂ ਚੰਗੀ।
ਪੂਰੀ ਬਣੂਗੀ ਜੀ। ਆ ਵੇਖੋ, ਆ ਚੀਜ਼ ਦੱਸਦੀ ਆ ਵੀ ਮੱਝ ਬਣੂਗੀ।
ਹਾਂ, ਭਰ ਕੇ ਬਣੂਗੀ ਹਨਾ।
ਬਿਲਕੁਲ ਬਿਲਕੁਲ ਬਣੂਗੀ ਜੀ ਮੈਂ ਪੂਰੀ ਬਣ।
ਇਹਦਾ ਰੇਟ ਕੀ ਕਰਾਂਗੇ ਵੀਰੇ?
ਸੰਧੂ ਸਾਹਿਬ ਇਹਦਾ ਮੁੱਲ ਆ 85,000 ਰੁਪਈਆ ਜੀ, ਤੇ ਇਹ ਜਿਹੜੀ ਹਾਂ ਲੈ ਲੈਣ ਦੇਣ ਆ ਜੀ 82,000 ਦੀ ਅੱਜ ਆਪਾਂ ਦੇ ਦਾਂਗੇ ਜੀ।
ਠੀਕ ਆ। ਇਹਦਾ ਰੇਟ ਜਾਇਜ਼ ਆ ਹਨਾ,
ਰੇਟ ਆਪਾਂ ਕਰਨੇ ਜਾਇਜ਼ ਬਿਲਕੁਲ, ਥੋੜੀ ਥੋੜੀ ਛੋਟੀ ਜਿਹੀ ਕਮਾਈ ਰੱਖ ਕੇ ਆਪਾਂ ਡੰਗਰ ਦੇਣੇ। ਪਹਿਲੀ ਵੀਡੀਓ ਆਪਣੀ ਜੀ।
82,000 ਦੀ।
ਆਪਾਂ ਸੇਲ ਵਾਲੇ ਰੇਟ ਹੀ ਹੈ ਜੀ, ਸੇਲ ਵਾਲੇ, ਸੇਲ ਹੀ
ਹਾਂਜੀ, ਛੋਟੀ ਜਿਹੀ ਕਮਾਈ, ਹਾਂ ਛੋਟੀ ਜਿਹੀ
ਹਾਂ, ਨਹੀਂ
ਲਾਤੀ ਅੱਜ ਸੇਲ ਕਰੀ।
ਕਮਾਈ ਰੱਖ ਕੇ ਡੰਗਰ ਦੇਣੇ ਆ ਜੀ।
ਨਹੀਂ, ਓਕੇ, ਮੈਂ ਬਹੁਤ ਚੰਗੀ ਆ।
ਮੈਂ ਬਹੁਤ ਵੱਡੀ ਹੈ ਜੀ, ਵੇਖੋ ਆਪ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਸਾਂਭਣ ਵਾਲਾ ਵੀ ਲੈ ਜੇ।
ਕੋਈ ਅਗਲਾ ਇਹ ਸੰਧੂ ਸਾਹਿਬ 82,000 ਦੀ ਕੋਈ ਵਪਾਰੀ ਖੜ ਕੇ ਵੇਚ ਸਕਦਾ ਜੀ,
ਹਾਂ, 90-95 ਦੀ ਮੈਂ ਵਿਕ ਜਾਣੀ ਆ।
ਵੇਚਦੀ ਆ ਜੀ, ਵੇਚਦੀ ਆ ਜੀ।
ਤੇ ਇਹਦਾ ਕੀ ਹਿਸਾਬ ਆ ਸ਼ਾਇਦ ਵੀ ਤੋਰ ਕਰਾਈਏ ਚੈੱਕ। ਤੇ ਸੂਆ ਸਾਵਾ ਕਿਹੜਾ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਆ ਜੀ। ਇਹ ਮੈਂ ਥੋੜੀ ਜਿਹੀ ਅੰਦਰ ਰਹੀ ਕਰਕੇ ਇਸ ਤਰ੍ਹਾਂ ਥੋੜੀ ਲਾਲ ਜੀ ਹੋਈ ਆ।
ਠੀਕ ਆ। ਵੀ ਛਾਵੇਂ ਰਹੀ ਆ,
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਬਾਕੀ ਦੁੱਧ ਵਾਲੀ ਓਏ ਹਨਾ, ਲੇਵਾ ਖੋਲੂਗੀ ਮੈਂ ਪੂਰਾ।
ਦੁੱਧ ਵਾਲੀ ਆ ਮੈਂ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪੂਰਾ ਜੀ, ਪੂਰਾ ਪੂਰਾ।
ਇਹ ਸ਼ਹਿਦ ਆਉਂਦਾ ਥਣਾਂ ਚੋਂ ਜੀ, ਇਹ ਸ਼ਹਿਦ ਆਉਂਦਾ ਥਣਾਂ ਚੋਂ ਜੀ।
ਠੀਕ ਆ, ਓਕੇ।
ਤੇ ਇਹ ਸੰਧੂ ਸਾਹਿਬ ਆਪਾਂ ਦੱਸ ਕੇ ਦੇਣੀ ਆ, ਇਹ ਅਗਲੇ ਥਣ ਦੀ ਤਿਲ ਆ ਜੀ ਕਬਹਿਣੀ ਵਾਲੇ ਦੀ। ਆ ਬਹਿਣੀ, ਹਾਂਜੀ ਜੀ, ਬਹਿਣੀ ਬਿਲਕੁਲ, ਬਹਿਣੀ ਵਾਲਾ ਸਾਈਡ ਨਹੀਂ, ਕਬਹਿਣੀ ਵਾਲਾ ਸਾਈਡ ਜੀ, ਪਰਲਾ, ਇਹ ਤੋਂ ਪਰਲਾ ਜੀ।
ਅੱਛਾ, ਜਿੱਧਰ ਆਪਾਂ ਬਹਿ ਕੇ ਚੁਣੇ ਦੂਜੇ ਪਾਸੇ ਵਾਲਾ ਥਣ ਤੈਲਾ। ਠੀਕ ਆ, ਜਿਵੇਂ ਆਪਾਂ ਆਹ ਥਣ ਦੀ ਗੱਲ ਕਰੀਏ ਤੇ ਇਹਦੀ ਉਲਟ ਸਾਈਡ ਵਾਲਾ ਪਤਾ ਨਹੀਂ ਲੱਗਦਾ ਜਮਾਂ ਹੀ।
ਹਾਂਜੀ, ਇਹਦੀ ਉਲਟ ਸਾਈਡ ਜੀ। ਨਹੀਂ ਪਤਾ ਨਹੀਂ ਲੱਗਦਾ, ਪਰ ਆਪਾਂ ਦੱਸ ਕੇ ਦੇਣੀ ਹੈ ਜੀ,
ਪਰ ਆਪਾਂ ਭੈਣ ਭਰਾ ਕਿਸੇ ਨਾਲ
ਧੰਨਵਾਦ, ਧੰਨਵਾਦ।
ਕਿਉਂਕਿ
ਨਹੀਂ ਹਾਂ
ਝੂਠ ਨਹੀਂ ਮਾਰ ਕੇ ਦੇਣੀ।
ਸਮਾਂ ਬਿਲਕੁਲ ਕੀਮਤੀ ਹੈ ਜੀ, ਐਵੇਂ ਕਿਸੇ ਨੂੰ ਖਰਾਬ ਕਰੀਏ ਉਹ ਆਪਣੀ ਆਦਤ ਨਹੀਂ ਹੈਗੀ ਜੀ।
ਬਿਲਕੁਲ ਨਹੀਂ ਨਹੀਂ, ਸਿਆਣੀ ਗੱਲ ਆ, ਸਿਆਣੀ।
ਹਾਂਜੀ ਹਾਂਜੀ।
ਸੂਆ ਤੀਜਾ।
ਸੂਆ ਤੀਜਾ ਜੀ।
ਦੁੱਧ ਇਹਨੇ ਕੀ ਕਹਿੰਦੇ ਮਾਲਕ ਇਹਦੇ ਪੁੱਛਿਆ, ਦੁੱਧ ਚੰਗਾ ਭਰਿਆ ਹੋਊ ਇਹਨੂੰ ਯਾਰ?
ਦੁੱਧ ਸੰਧੂ ਸਾਹਿਬ ਇਹਨੇ ਵੀ 12-13 ਕਿਲੋ ਦਿੱਤਾ ਜੀ ਮੱਝ ਨੇ, ਤੇਲ ਨੇ ਮੱਝ ਹੁਣ ਵੀ ਦੇ ਦੂਗੀ ਦੁੱਧ, ਦਊਗੀ।
ਦੇਤਾ ਹੋਊਗਾ ਹਨਾ। ਅਗਲਾ ਥਣ ਹੀ ਆ। ਅਗਲਾ ਥਣ ਮਗਰਲੇ ਦਾ ਹਾਂ ਬਾਹਲਾ ਵੱਟਾ ਪੈ ਜਾਂਦਾ, ਅਗਲੇ ਦਾ ਚੱਲ ਜਾਂਦਾ।
ਬਿਲਕੁਲ ਬਿਲਕੁਲ, ਅਗਲੇ ਥਾਂ ਦੀ, ਅਗਲੇ ਥਾਂ 'ਚ ਦੁੱਧ ਥੋੜਾ ਹੀ ਹੁੰਦਾ ਜੀ। ਬਿਲਕੁਲ ਬਿਲਕੁਲ ਜੀ।
ਇਹਦੀ ਵੀ ਕਰਾ ਦਈਏ ਤੋਰ ਚੈੱਕ ਵੀਰੇ।
ਹਾਂਜੀ ਹਾਂਜੀ, ਬਿਲਕੁਲ ਜੀ,
ਦੇਖਿਓ ਸੱਜਣੋ ਕਿਵੇਂ ਪਲੀ ਸੰਭੀ ਤੇ ਨਿੱਗਰ ਮੈਂਹ ਆ, ਵਜਨ ਵੱਟੇ ਵਾਲੀ। ਤੇ ਬਾਕੀ ਵੀਰ ਨੇ ਤੁਹਾਨੂੰ ਦੱਸਿਆ ਵੀ ਛਾਵੇਂ ਰਹੀ ਆ, ਲੇਵਾ ਖੋਲੂਗੀ ਅਮਰੀਕਨ ਗਾਵਾਂ ਵਾਲਾ ਕਿਆ।
ਬਿਲਕੁਲ ਜੀ। ਇਹ ਥੋੜੀ ਅੰਦਰ ਰਹਿਣ ਕਰਕੇ ਲਾਲ ਜੀ ਹੋਈ ਹੈ ਜੀ।
ਹਾਂ
ਹਾਂਜੀ ਹਾਂਜੀ,
ਨਹੀਂ ਚੰਗੀ ਆ।
ਬਹੁਤ ਚੰਗੀ ਸੰਧੂ ਸਾਹਿਬ ਮੱਝ।
ਹਾਂ ਇਹ 5-4 ਦਿਨ ਧੁੱਪੇ ਰਹਿ ਗਈ ਨਾ ਤੇ ਹੋ ਜਾਣੀ ਆ ਸੈੱਟ।
ਹਾਂਜੀ ਹਾਂਜੀ ਜੀ, ਹੋ ਜੂਗੀ, ਕਾਲੀ ਹੋ ਜੂਗੀ ਜੀ।
ਹਾਂ ਹੋ ਜਾਣੀ ਕਾਲੀ। ਊਂ ਤਾਂ ਐਂ ਜਿਵੇਂ ਚਮਕਦੀ ਪਈ ਹੂ ਹਨਾ ਪੂਰੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਓਕੇ ਆ ਸੱਜਣੋ, ਵੇਖੋ ਕਿਆ ਬਾਤ ਆ। ਤੇ ਬਾਕੀ ਚੋਣ ਬੜਾ ਚੰਗਾ ਨਿਕਲੂ ਇਹਦਾ।
ਚੋਣ ਚੰਗਾ ਜੀ, ਹੁਣ ਤਿੱਪਣੀ ਬਹੁਤ ਚੰਗੀ ਆਈ ਹੈ ਜੀ।
ਹਾਂ ਕਿਉਂਕਿ ਥਣ ਬੜਾ ਕੰਮ ਦਾ ਲੱਗਾ ਇਹਨੂੰ ਵਿਚਾਰੀ ਨੂੰ, ਤੇ ਚੋਣ ਨਿਕਲੂਗੀ।
ਸੰਧੂ ਸਾਹਿਬ, ਮੱਝ ਆ, ਧਰਤੀ ਛੇਕ ਕਰਦੀ, ਛੇਕ ਜੋ ਤਿੱਪਦੇ ਆਪਾਂ।
ਹਾਂ ਨਹੀਂ ਥਣ ਬੜਾ ਕੰਮ ਦਾ, ਬਾਲਟੀ ਦਾ ਮਿੰਟਾਂ 'ਚ ਆ ਜਾ ਕਰੂ।
ਹਾਂ, ਹਾਂਜੀ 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 ਹਾਂਜੀ।
ਤੇ ਇਹਦਾ ਕੀ ਰੇਟ ਰਹੂਗਾ ਸ਼ਾਹ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ 75,000 ਰੁਪਈਆ, ਤੇ ਲੈ ਦੇ 3000 ਰੁਪਈਆ ਛੋਟ ਕਰ ਦਾਂਗੇ, 72,000 ਦੀ ਦੇ ਦਾਂਗੇ ਜੀ।
ਠੀਕ ਆ,
ਇਹਦੇ ਪੈਸੇ ਸਾਨੂੰ ਲੱਗਦੇ ਵੀ ਗਏ ਸਵੇਰੇ ਜੀ, ਤੇ ਅਸੀਂ ਆਖਿਆ ਵੀਡੀਓ ਤੇ ਪਾਉਣੀ ਹੈ ਇੱਕ ਰਾਜੇ ਨਾ ਦੇ, ਨਹੀਂ ਤੇ ਬੰਦੇ ਤੇ ਲੈਣ ਡਏ ਆ ਜੀ ਆਪਣੇ ਕੋਲੋਂ।
72,000 ਦੀ। ਓਕੇ। ਆਹੋ ਇੰਨੇ ਚ ਕੀ ਮਾੜੀ ਦੁੱਧ ਤੇ ਨਾ।
ਤੇ ਇਹ ਵੀ ਸੰਧੂ ਸਾਹਿਬ ਪਤਲੀ
ਵੇਖੋ,
ਹਾਂ ਨਹੀਂ ਦੁੱਧ ਦੇਊਗੀ।
ਪਤਲੀ ਚਮੜੀ ਦੀ ਆ, ਉਹ ਨਹੀਂ ਕਿ ਇਹ ਮੱਝ ਜ਼ਰੂਰ ਆ ਜੀ ਆ, ਪਰ ਚਮੜੀ ਆ ਵੇਖ ਲਓ, ਜਿੱਥੋਂ ਮਰਜ਼ੀ ਖਿੱਚ ਲਓ, ਠੰਡੀ ਠੰਡੀ ਜੀ, ਪਤਲੀ।
ਹਾਂ ਤੇ ਬਾਕੀ ਉਹ ਠੰਡੀ ਆ, ਜਿਵੇਂ ਚੁੰਡੀਆਂ ਭਰੀ ਜਾਂਦੇ ਵਿਚਾਰੀ ਦੇ।
ਹਾਂ, ਪਤਲੀ ਚਮੜੀ ਦੀ ਮੈਂਹ ਆ ਜੀ, ਆਹ ਵੇਖੋ।
ਬਸ ਬਸ ਬਸ, ਕੁਛ ਨਹੀਂ ਹੁੰਦਾ।
ਹਾਂ ਨਹੀਂ ਚੰਗੀ ਆ, ਦੁੱਧ ਦੇਊਗੀ।
ਹਾਂਜੀ ਬਿਲਕੁਲ ਜੀ,
ਚੰਗਾ ਬੰਦਾ ਸਾਂਭਣ ਵਾਲਾ 13-14 ਕਿਲੋ ਦੁੱਧ ਦੇਈ ਜਾਣਾ ਮੈਨੇ, ਆਰਾਮ ਨਾਲ ਦੇ ਦੂ।
ਦਊਗੀ ਰਮਾਨ ਨਾਲ ਦਊਗੀ ਜੀ ਬਿਲਕੁਲ। ਰੇਟ ਵੀ ਜੈਨੂਅਨ ਆ, ਸਵੇਰੇ ਦੇ ਪੈਸੇ ਲੱਗਦੇ ਗਏ ਜੀ ਆਪਾਂ ਨੂੰ।
ਆਹੋ ਭਾ ਵਾਲਾ ਉਹਦੇ ਕਹਿਣਾ ਵਾਂਗੂ ਚੁੰਡੀ ਵੱਢਣ ਵਾਲੇ ਵਾਲਾ ਤਾਂ ਭਾ
ਆਪਾਂ ਮੈਂ ਤੁਹਾਨੂੰ ਅੱਗੇ ਦੱਸਿਆ, ਮੈਂ
ਹਾਂਜੀ ਹਾਂਜੀ ਹਾਂਜੀ
ਹਨਾ,
ਪਹਿਲੀ ਵੀ।
ਹਾਂਜੀ, ਬਿਲਕੁਲ ਜਾਇਜ਼ ਭਾਅ ਜੀ, ਬਿਲ ਮੁਫਤੋਂ
ਮੁਫਤ ਮੁਫਤੀ ਵਾਲਾ ਭਾਈ ਆ।
ਹਾਂਜੀ ਹਾਂਜੀ,
ਮੁਫਤ ਵਾਲਾ ਭਾਅ।
ਤੇ ਇਹਦਾ ਕੀ ਹਿਸਾਬ ਆ ਸ਼ਾਹ?
ਇਹ ਵੀ ਸੰਧੂ ਸਾਹਿਬ ਤੀਜਾ ਸੂਆ ਸੂਣੀ ਹੈ ਜੀ।
ਓਕੇ,
ਹਾਂਜੀ, ਦੇਣ ਇਹ ਵੀ ਲੈ ਜੂਗੀ 4 5, 4 ਲੈ ਜੇ, 5 ਲੈ ਜੇ, 6 ਲੈ ਜੇ ਜੀ, ਬਿਲਕੁਲ ਸੂਪੂਗੀ ਜੀ।
ਹਫਤੇ ਦੇ ਵਿੱਚ ਵਿੱਚ ਸੂਪੂ।
ਇਹ ਅੱਜ ਹੀ ਲੈ ਕੇ ਆਏ, ਤੁਹਾਡੇ ਅੱਗੇ ਅੱਗੇ ਆਈ ਹੈ ਜੀ।
ਠੀਕ ਆ, ਸੂਆ ਓਕੇ ਠੀਕ ਆ।
ਸੂਆ ਦਾ ਤੀਜਾ ਜੀ। ਹਾਂਜੀ
ਭਾਰ ਪੂਰ ਵੱਲੋਂ ਬੇਫਿਕਰੀ।
ਬਿਲਕੁਲ ਜੀ, ਸਾਰੇ ਮਾਲ ਦੀ ਗਰੰਟੀ ਹੋਊਗੀ, ਭਾਰਤੀ ਗੱਭਣ ਮੈਂਹ ਦੀ ਹਰ ਗਰੰਟੀ ਹੋਊਗੀ,
ਬਿਲਕੁਲ ਬਿਲਕੁਲ ਜੀ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਭਾਰਤ ਦੀ ਗਰੰਟੀ ਆਪਣੀ ਹੋਊਗੀ।
ਆਓ ਥਣ ਇੱਥੇ ਆ ਕੇ ਵੇਖੇ ਅਗਲਾ ਹਨਾ, ਕੋਈ ਗੱਲ ਨਹੀਂ, ਖੋਲ ਲਾ ਆਰਾਮ ਨਾਲ।
ਇੱਥੋਂ ਖੋਲ ਲੈਨੇ ਬਲ, ਚਲੋ ਇਦਾਂ ਲੈ ਜਾਂਦੇ ਫੜ ਕੇ, ਉਹ ਸੰਗਲ ਜਿਹੜਾ ਥੱਲੇ ਵੜਿਆ।
ਲੈ ਵੇਖੋ ਸੱਜਣੋ ਕਿਆ ਬਾਤ ਆ।
ਦੇਖੋ, ਇਹਨੇ ਹਫਤਾ ਲੈ ਜਾਣਾ ਕਰਦੀ ਕਰਾਉਂਦੀ ਨੇ ਸੱਜਣੋਂ, ਸੋਹਣੀ ਬਣ ਜਾਣਾ ਥੱਲਿਓ।
ਸਾਰੀ ਬੈਗ ਹੀ ਆਊਗੀ ਸੰਧੂ ਸਾਹਿਬ।
ਬੈਕ ਆਊਗੀ।
ਹਾਂਜੀ,
ਨਹੀਂ, ਮੈਂ ਦੁੱਧ ਦੇ ਦੂਗੀ ਕਰਮਾਂ ਵਾਲੀ ਇਹ ਵੀ।
ਬਿਲਕੁਲ ਬਿਲਕੁਲ
ਸਿੰਗਲ ਹੱਡੀ ਦੀ ਕਹਿੰਦੇ ਕਈ ਬੰਦੇ ਆਪਣੇ, ਹਨਾ।
ਬਿਲਕੁਲ ਬਿਲਕੁਲ। ਆਹ ਵੇਖੋ ਸਿੰਗਲ ਹੱਡੀ ਦੀ ਆ ਜੀ।
ਹਾਂ, ਕਿੱਥੇ ਖੜੀ ਇਹਦੀ ਹੱਡੀ।
ਹਾਂਜੀ, ਸਫਾਈਆਂ ਬਹੁਤ ਹੈ ਜੀ ਮੱਝ ਨੂੰ ਜੀ।
ਬਾਕੀ ਸਫਾਈਆਂ ਬਹੁਤ ਆ। ਹਾਂ, ਓਕੇ ਆ। ਘੋਨੀ ਆ ਸੱਜਣੋ, ਨੋਟ ਕਰ ਲਿਓ।
ਹਾਂਜੀ ਹਾਂਜੀ,
ਦੇਖੋ, ਇਹ ਤਾਂ ਹੈਗਾ ਵੀ ਘੋਨੀ ਮੈਂ ਨਾ ਭਿੜਨ ਦਾ ਡਰ ਹਨਾ,
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਨਾ ਸਿੰਘ ਫਸਣ ਜੀ, ਨਾ ਸਿੰਘ ਫਸਣ, ਬਸ ਬਸ।
ਨਾ ਸਿੰਗ ਫਸਣੇ ਇਹਦੇ। ਬਾਕੀ ਸੁਭਾਅ ਦੀ ਮੈਂ ਇਹ ਵੀ ਠੰਡੀ ਆ। ਮੈਂ ਨਾ ਤੁਹਾਡੇ ਏਰੀਏ ਦਾ ਮਾਲ ਤਕਰੀਬਨ ਠੰਡਾ ਹੀ ਆ।
ਠੰਡੀ ਧੀਰੀ ਬੜੀ ਹੈ ਜੀ ਮੈਂ। ਆਹ ਵੇਖੋ ਜੀ ਸੰਧੂ ਸਾਹਿਬ, ਇੱਧਰ ਦੇਖੋ, ਆਹ ਵੇਖੋ ਹੈ
ਹਾਂ, ਸਫਾਈਆਂ
ਠੰਡੀ ਸੀਲ ਹੈ ਮੈਂ ਜੀ।
ਕਹਿੰਦੇ ਗੱਬਣ, ਮੈਂ ਗੱਬਣ, ਮੈਂ ਹੱਥ ਨਹੀਂ ਲਾਉਂਦਾ।
ਬਹੁਤ ਆ।
ਇਸ ਤਰ੍ਹਾਂ ਤਿੱਪੀ, ਇਹਨੂੰ ਕੋਈ ਵੰਗਾ ਨਹੀਂ ਪਾਇਆ ਜੀ, ਇਸ ਤਰ੍ਹਾਂ ਹੀ ਤਿੱਪ ਲਈ ਮੈਂ ਜੀ।
ਓਕੇ, ਇਹਦਾ ਪੂਛ ਚੱਕਦੀਆਂ ਤੇ ਫੇਰ ਟੱਪ ਲਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹਦਾ ਰੇਟ ਫਿਰ ਲਾਡੀ ਵੀਰੇ?
ਇਹਦਾ ਮੁੱਲ ਜੀ 77,000 ਰੁਪਈਆ ਤੇ ਇਹ ਦੇ ਦਾਂਗੇ 3000 ਛੋਟ ਕਰ ਦਾਂਗੇ, 74 ਦੀ ਦੇ ਦਾਂਗੇ ਜੀ।
74,000 ਦੀ।
ਹਾਂਜੀ ਹਾਂਜੀ,
73,000 ਦੀ ਜਾਣ ਦੋ ਸੰਧੂ ਸਾਹਿਬ, ਆਪਾਂ ਹੋਰ ਹਜ਼ਾਰ ਛੱਡ ਦਿੰਦੇ ਆ।
ਅੱਛਾ, ਬਾਈ ਲਾਸਟ ਤੇ ਆ ਕੇ ਖੁਸ਼ ਹੋਇਆ ਹਨਾ।
ਚਲੋ ਦੇ ਦਾਂਗੇ, ਕੋਈ ਗੱਲ ਨਹੀਂ, 73 ਦੀ ਦੇ ਦਾਂਗੇ,
ਹਾਂਜੀ ਹਾਂਜੀ, ਕੋਈ ਨਹੀਂ, ਦੇ ਦਾਂਗੇ ਆਪਾਂ। ਆਪਣਾ ਕੰਮ ਹੀ ਅੱਜ ਸੇਲ ਵਾਲਾ ਕਰ ਦਿੱਤਾ ਆਪਾਂ ਵੀ ਪਹਿਲੀ ਵੀਡੀਓ ਆ, ਕਵੇ ਨਾ
73,000। ਓਕੇ, ਠੀਕ ਆ।
ਕਿਉਂਕਿ ਜੈਨੂਅਨ ਰੇਟ ਪਾਵਾਂਗੇ ਮਾਲ ਵੀ ਵਿਕੂਗਾ ਜੀ।
ਵੀ ਅਗਲਾ ਵੀ। ਹਾਂ
ਜੇ ਆਪਾਂ ਵੱਧ ਮੰਗੀ ਜਾਏ ਉਹਦਾ ਫਾਇਦਾ ਕੋਈ ਨਹੀਂਗਾ ਜੀ।
ਹਾਂ ਵੀਰੇ, ਹਾਂ, ਨਹੀਂ ਨਹੀਂ, ਸਿਆਣੀ ਗੱਲ ਆ।
ਹਾਂਜੀ, ਬਿਲਕੁਲ ਜੀ
73,000 ਦੀ
ਹਾਂਜੀ ਹਾਂਜੀ।
ਬਿਲਕੁਲ।
ਕੀ ਮਾੜੀ ਆ ਹਨਾ,
ਮੈਂ ਨਾ ਕੋਈ ਮਾੜੀ ਨਹੀਂ ਜੀ।
ਮੈਂ ਨਾ ਕੋਈ ਮਾੜੀ ਨਹੀਂ, ਕੋਈ ਲੈ ਗਿਆ ਤੇ।
ਦੁੱਧ 10 ਕਿਲੋ, 10 11 ਕਿਲੋ ਇਹਨੂੰ ਵੀ ਭਰਾਈ ਨਾਲ ਮਾਨਨਾ ਜੀ।
ਭਰੀ ਜਾਣਾ ਵੀਰੇ, ਕੋਈ ਮਾੜੀ, ਤੋਕੜਾਂ ਵਾਲੇ ਰੇਟ ਆ।
ਹਾਂਜੀ, ਜ਼ਿਆਦਾ ਹੀ ਕਹਿੰਦੇ ਨਹੀਂ ਗੱਭਣ ਵਾਲੇ ਸਾਰੇ 15 ਕਿਲੋ ਹੀ ਕਹਿੰਦੇ ਆ, ਪਰ ਨਹੀਂ 10 11 ਜਿੰਨਾ ਆਪਾਂ ਮੁੱਲ ਮੰਗਿਆ ਨਾ, ਹਾਂਜੀ, ਜਿੰਨਾ ਮੁੱਲ ਮੰਗਿਆ ਨਾ, ਹਾਂਜੀ
ਹਾਂ, ਆਪਾਂ ਦੁੱਧ ਦੱਸਿਆ ਹੀ ਨਹੀਂ, ਅਗਲਾ ਆਪ ਹੀ ਗੈਸ ਲਾ ਲੇ।
ਸਾਡੇ ਕੋਲ ਜਿਹੜੇ ਪੁਰਾਣੇ ਗਾਹਕ ਆ ਜੀ, ਉਹ 2-2 ਸਾਲ ਗਾਹ ਹੋ ਗਏ ਬਣਿਆਂ ਨੂੰ, ਚੋਂਦੇ ਨਹੀਂ, ਡੰਗਰ ਲੈ ਜਾਂਦੇ ਇਦਾਂ ਹੀ।
ਓਕੇ,
ਅਸੀਂ ਇਹੋ ਜਿਹਾ ਕੰਮ ਕਰਦੇ।
ਅਗਲੇ ਨੂੰ ਪਤਾ ਲੱਗ ਜਾਂਦਾ ਹੁਣ ਮੈਂ ਕੀ ਮਾੜੀ ਆ, ਕਿਸੇ ਨੇ ਦੁੱਧ ਤੇ ਲਾਉਣੀ ਆ ਤਾਂ ਵੀਰ ਆਪਾਂ 82 ਦੀ ਕਹਿਤੀ।
ਹਾਂਜੀ ਹਾਂਜੀ।
ਆ 82 ਦੇ ਦਾਂਗੇ। ਹਾਂ ਨਾ ਜੀ,
ਨਹੀਂ, ਓਕੇ ਰਿਪੋਰਟ ਹੈ।
ਬਿਲਕੁਲ ਜੈਨੂਅਨ ਰੇਟ, ਥੋੜੀ ਜੀ ਕਮਾਈ ਰੱਖ ਕੇ ਡੰਗਰ ਦੇਣ ਡਏ ਆ ਜੀ।
ਹਾਂ, ਕੋਈ ਮਾੜੀ ਨਹੀਂ ਯਾਰ ਵੀਰੇ, ਕੋਈ ਮਾੜੀ ਨਹੀਂ।
ਹਾਂਜੀ ਬਿਲਕੁਲ ਜੀ।
ਤੇ ਆ ਆਪਾਂ ਕਹਿਤੀ ਇੱਕ 15 ਦੀ ਹੈਨਾ, ਇੰਨੇ ਦੀ ਕਹੀ ਹੈ ਨਾ, ਕਿਤੇ ਘੱਟ ਨਾ ਕਹਿ ਦਿਆਂ ਮੈਂ।
ਹਾਂਜੀ, ਇੱਕ 15 ਦੀ ਦੇ ਦਾਂਗੇ ਜੀ। ਹਾਂਜੀ, ਨਹੀਂ ਨਹੀਂ, ਇੱਕ 15 ਦੀ ਕਹੀ ਹੈ ਜੀ ਇਸ ਨੂੰ, ਇੱਕ 15
ਨਹੀਂ ਨਹੀਂ
ਠੀਕ ਆ,
ਸੰਧੂ ਸਾਹਿਬ, ਉਦਾਂ ਦਾ ਲੋਕੀ 1.5-1.5 ਲੱਖ ਮੰਗੀ ਜਾਂਦੇ ਆ।
ਦੀ 20 ਮੁੱਲ ਕੀਤਾ, ਇੱਕ 20 ਦੀ ਦੇ ਦਾਂ, ਇੱਕ 15 ਦੀ ਦੇ ਦਾਂਗੇ ਜੀ।
ਨਹੀਂ ਮੰਗੀ ਜਾਂਦੇ ਵੀਰੇ, ਝੋਟੀ ਵੀ ਚੰਗੀ ਆ।
ਹਾਂ, 1.5-1.5 ਲੱਖ ਏਡੀ ਮੈਂ ਤਾਂ ਮੰਗਦੇ ਲੋਕ, ਪਰ ਆਪਾਂ ਨਹੀਂ।
ਹਾਂ, ਵਿਰਲ ਵੁਰਲ ਚੰਗੀ ਆ, ਕੱਦ ਕਾਠ ਵਾਲੀ ਝੋਟੀ
ਹਾਂਜੀ ਹਾਂਜੀ
ਕੱਦ ਕੁੱਦ ਬਹੁਤ ਜ਼ਿਆਦਾ ਚੰਗਾ, ਇੱਧਰ ਦੇਖੋ ਕਿੱਥੇ ਆਉਂਦੀ ਹੈ ਜੀ।
ਆ। ਨਹੀਂ, ਬਹੁਤ ਚੰਗੀ ਆ।
ਹਾਂਜੀ, ਉਂਝ ਵੀ ਠੰਡੀ ਸੀਲ ਹੈ ਜੀ, ਕੋਈ ਚੱਕਰ ਨਹੀਂ ਇਹਨੂੰ।
ਧੰਨਵਾਦ ਆ ਸੱਜਣੋ। ਮੱਝ ਦੂਜੀ ਵਿਖਾਉਣੀ ਆਪਾਂ ਉਧਰ?
ਹਾਂਜੀ, ਇੱਕ ਮੱਝ ਉੱਥੇ ਆ ਜੀ ਆਪਣੀ, ਉਹ ਵੀ
ਹਾਂਜੀ ਹਾਂਜੀ।
ਓਕੇ, ਇੱਕ ਤੁਹਾਨੂੰ ਮੈਂ ਹੋਰ ਵੀ ਵਿਖਾਉਣੇ ਸੱਜਣੋ,
ਵਿਖਾ ਲੈਂਦੇ ਆ ਜੀ। ਇਹ ਜੇ ਇਹਦੀਆਂ ਧਾਰਾਂ ਚੈੱਕ ਕਰਾਉਣੀਆਂ ਭਾਵੇਂ ਕਰਾ ਦਈਏ।
ਕਰਾ ਦਈਏ। ਸੱਜਣੋ, ਇੱਕ ਇਹ ਮੱਝ ਆ ਵੀਰ ਹਰਾ ਕੋਲੇ, ਜਿਹੜੀ ਤੁਹਾਨੂੰ ਕਲੰਜਰ ਪਿੰਡ ਵੀਡੀਓ ਵਿਖਾਈ ਹੈ। ਇਹ ਦੂਸਰੇ ਘਰੇ ਸੀਗੀ, ਕਿਉਂਕਿ ਉੱਥੇ ਜਗ੍ਹਾ ਦੀ ਥੋੜੀ ਪ੍ਰੋਬਲਮ ਕਰਕੇ ਇੱਕ ਮੱਝ ਵੀਰ ਹਰਾ ਨੇ ਇੱਥੇ ਬੰਨੀ, ਬਿਲਕੁਲ ਤਾਜ਼ੀ ਸੂਈ ਆ। ਇਹਦਾ ਲੇਖਾ ਜੋਖਾ ਵੀ ਆਪਾਂ ਲਾਡੀ ਤੋਂ ਪੁੱਛਦੇ ਹਾਂ।
ਤੇ ਲਾਡੀ ਵੀਰੇ, ਇੱਕ ਫਿਰ ਆਪਣੀ ਆ ਮੱਝ ਆ ਗਈ ਹੈ ਨਾ?
ਹਾਂਜੀ ਹਾਂਜੀ, ਇਹ ਵੀ ਸੂਈ ਹੈ ਜੀ ਮੱਝ ਜੀ।
ਠੀਕ ਆ, ਇਹ ਕਿਹੜਾ ਸੂਆ ਸੂਈ ਤੇ ਕਦੋਂ ਸੂਈ ਆ?
ਹਾਂਜੀ, ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ।
ਓਕੇ,
ਹਾਂਜੀ ਹਾਂਜੀ, ਤੇ ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ।
ਠੀਕ ਆ।
ਹਾਂਜੀ, 7 ਦਿਨ ਹੋ ਗਏ ਇਹਨੂੰ ਸੂਈ ਨੂੰ।
7 ਦਿਨ ਹੋ ਗਏ ਸੂਈ ਨੂੰ ਤੇ ਕਿੰਨੀਆਂ ਕੁ ਧਾਰਾਂ ਤੇ ਆ ਗਈ ਆ?
ਧਾਰਾਂ ਇਹ ਥੱਲੇ ਜੀ 8-9 ਕਿਲੋ ਦੁੱਧ ਹੈ ਜੀ ਜਿਹੜਾ ਪੱਕਾ ਜੀ।
8 ਤੋਂ 9 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਕੱਟਾ
ਬੱਚਾ ਮਗਰ ਕੱਟਾ ਆ ਗਿਆ।
ਕੱਟਾ ਜੀ, ਪੰਜਾਂ ਚੌਂ ਦਿਨਾਂ ਦੀ ਸੂਈ ਹੈ ਜੀ ਸੰਧੂ ਸਾਹਿਬ।
ਆ ਗਿਆ ਜੀ।
ਹਾਂ, ਤਾਜੀ ਆ ਜਮਾ, ਹਫਤੇ ਦੇ ਅੰਦਰ ਅੰਦਰ ਹੀ ਸੂਈ
ਹਾਂਜੀ ਹਾਂਜੀ, ਹਫ਼ਤੇ
ਹਾਂਜੀ,
ਆ ਵਿਚਾਰੀ।
ਦੇ ਅੰਦਰ ਹੀ ਸੂਈ ਹੈ ਜੀ।
ਠੀਕ ਆ, ਚੋਣ ਚਾਣ ਬਹੁਤ ਚੰਗਾ ਹਨਾ?
ਲੇਵਾ ਦਾ ਥੱਲੇ ਗਾਵਾਂ ਵਾਲਾ ਜੀ।
ਹਾਂਜੀ, ਚੋਣ ਚੰਗਾ ਜੀ।
ਓਕੇ,
ਇਹ ਸੰਧੂ ਸਾਹਿਬ ਇੱਕ ਗੱਲ ਆ, ਮੱਝ ਇਹ ਪਹਾੜੇ ਦੇ ਮਿਲਦੀ ਹੈ ਜੀ। ਇਹ ਪਹਿਲਾਂ ਇਹਨੂੰ ਪਹਾੜਾ ਪਾ ਕੇ ਤੇ ਹੱਥ ਨਾਲ ਪਸਮਾ ਕੇ ਤੇ ਬਾਅਦ ਚ ਕੱਟਾ ਪਵਾ ਲੈਣਾ ਜੀ।
ਅੱਛਾ, ਠੀਕ ਆ, ਠੀਕ ਆ, ਵੀ ਪਹਾੜੇ ਤੇ ਗਜਾਈ ਆ।
ਹਾਂਜੀ ਹਾਂਜੀ, ਪਹਾੜੇ, ਹਾਂ ਪਹਾੜੇ ਦੇ ਮਿਲਦੀ ਹੈ ਜੀ।
ਓਕੇ ਓਕੇ ਓਕੇ, ਬਾਕੀ ਚੋਣ ਤਾਂ ਬਹੁਤ ਚੰਗਾ ਹੋ, ਦੁੱਧ ਦੇ ਦੂ 12-13 ਕਿਲੋ ਆਰਾਮ ਨਾਲ।
ਹਾਂਜੀ ਹਾਂਜੀ, ਚੋਣ ਚੰਗਾ ਜੀ, ਦੁੱਧ ਦੇ ਦੂਗੀ ਜੀ, ਥੱਲਿਓਂ ਬਹੁਤ ਸਾਫ਼ ਹੈ ਜੀ।
ਹਾਂ, ਨਹੀਂ ਲੇਵਾ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ,
ਤੇ ਤੋਰ ਇਹਦੀ ਕਰਾਈਏ ਚੈੱਕ ਮੇਰਾ ਵੀਰ, ਕੱਢੀ ਮੇਰੇ ਬਾਹਰ। ਸੱਜਣੋ ਲੈ ਵੇਖਿਓ, ਤੋਰ ਚੈੱਕ ਕਰ ਲਓ। ਵਿਰਲਾਂ ਵਰਲਾਂ ਬੜੀਆਂ ਚੰਗੀਆਂ ਲੱਗੀਆਂ ਮੈਂ ਇਹਨੂੰ, ਲੇਵਾ ਭਾਂਡਾ ਬਹੁਤ ਚੰਗਾ। ਥੋੜੀ ਜਿਹੀ ਆ ਜ਼ਰੂਰ ਆ ਵੀ ਬੱਚੇ ਦੀ ਔਲ ਕਰਦੀ ਇਹਦੇ ਪਹਾੜੇ ਤੇ ਮਿਲਦੀ ਆ।
ਥੱਲੇ ਸੰਧੂ ਸਾਹਿਬ, ਥੱਲੇ ਦਾ ਗਾਵਾਂ ਵਾਲਾ ਬਹਾਨਾ ਗਾਵਾਂ ਵਾਲਾ ਬਹਾਨਾ ਲੱਗਾ ਜੀ।
ਵਿਰਲ ਬੜੀ ਹਨਾ ਯਾਰ, ਮੈਂ ਨਾ ਗੱਠ ਗੱਠ ਤੇ ਥਣ ਹਨਾ, ਕਿਆ ਬਾਤ ਆ।
ਹਾਂਜੀ ਹਾਂਜੀ
ਵੇਖੋ ਸੱਜਣੋ, ਵਿਰਲਾਂ ਬਹੁਤ ਚੰਗੀਆਂ ਲੱਗੀਆਂ ਝੋਟੀ ਨੂੰ, ਕੋਈ ਊੜਾ ਬਾਨਾ ਨਹੀਂ। ਥਣਾਂ ਦੀ ਆਪਸੀ ਗੈਪ ਦੂਰੀ ਘੁਮਾ ਲਓ ਸ਼ਾ। ਵੇਖੋ ਇਹਦੀ ਮੈਂ ਨਾ ਲਾਡੀ ਗਾੜੀ ਚੰਗੀ ਹੋਊ ਮੈਂ ਦੀ ਯਾਰ।
ਹਾਂਜੀ ਹਾਂਜੀ
ਵੇਖੋ, ਹਾਂ ਨਹੀਂ ਗਾਂ ਲੇਵਾ ਚੰਗਾ ਗਾਂ ਨੂੰ।
ਗਾੜੀ ਕਿਲੋ ਤੋਂ ਪਾਰ ਹੀ ਹੈ ਜੀ।
ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਬਿਲਕੁਲ ਤਾਜੀ। ਬਾਕੀ ਜਿਹੜੀ ਗੱਲਬਾਤ ਆ ਤੁਹਾਨੂੰ ਦੱਸੀ ਆਪਾਂ, ਕੋਈ ਧਾਰਾਂ ਤਾਂ ਮਾਰਨ ਨਹੀਂ ਲੱਗੇ ਸੀ ਤੇ ਪਰ ਧੰਨਵਾਦ ਇਹਨਾਂ ਦਾ ਜਿਹੜੇ ਵੀਰ ਹਰਾਂ ਨੇ ਸੱਚਾਈ ਦੱਸੀ ਵੀ ਇਹ ਪਹਾੜੇ ਤੇ ਉਤਰਦੀ ਆ। ਤੇ ਚੋਣੇ ਦਾ ਬਾਲਟੀ ਰੱਖ ਕੇ ਹੀ ਆ ਨਾ,
ਹਾਂਜੀ ਹਾਂਜੀ, ਬਾਲਟੀ
ਹਾਂਜੀ ਹਾਂਜੀ, ਕੋਈ ਕੋਈ ਕੋਈ
ਲੱਤ ਲੁੱਤ ਨਹੀਂ ਮਾਰਦੀ।
ਲੱਤ ਲੁੱਤ ਨਹੀਂ ਜੀ ਮਾਰਦੀ ਜੀ।
ਸੰਧੂ ਸਾਹਿਬ, ਫਿਰ ਇੱਕ ਨਾ ਕੋਈ ਇਹਨੂੰ ਜੂੜ ਪਾਉਣਾ ਪੈਂਦਾ ਜੀ, ਬਿਲਕੁਲ ਏਦਾਂ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ, ਵੰਡ ਪਾ ਕੇ ਬਿਲਕੁਲ ਉਹਦੇ ਥੱਲੇ ਬਹਿ ਜਾਓ, ਬਸ ਜੀ ਬਸ।
ਠੀਕ ਆ, ਹਾਂ ਥਾਪੀ ਮਾਰ ਕੇ ਬਹਿ ਜਾਓ। ਤੇ ਰੇਟ ਇਹਦਾ ਸ਼ਾਹ ਜੀ?
ਰੇਟ ਤਾਂ ਸੰਧੂ ਸਾਹਿਬ ਇਹਦਾ 82,000 ਰੁਪਈਆ ਕਰਦੇ ਆ ਜੀ, ਤੇ ਅੱਜ ਲੈਣ ਦੇ ਨਾਲ ਮੁੱਲ ਹੈ ਜੀ 80,000 ਦੀ ਦੇ ਦਾਂਗੇ ਜੀ।
ਓਕੇ, ਹੋ ਜੂ ਛੋੜ ਛੱਪਾ ਮਾੜਾ ਮੁੜ ਕੇ ਨਹੀਂ?
2000 ਹੋਰ ਸੰਧੂ ਸਾਹਿਬ ਛੱਡ ਦਿਆਂਗੇ, ਕੋਈ ਗੱਲ ਨਹੀਂ, ਪਹਿਲੀ ਵੀਡੀਓ ਆਪਣੇ।
ਚੱਲ ਦੇ ਦਾਂਗੇ ਜੀ, 78 ਦੀ ਦੇ ਦਾਂਗੇ ਜੀ।
78,000 ਦੀ।
ਹਾਂਜੀ ਹਾਂਜੀ,
ਪੈਸੇ ਲੱਗਦੇ ਵੀ ਆ ਮੱਝ ਦੇ ਜੀ, ਕਈਆਂ ਚਲੋ ਵੀਡੀਓ ਤੇ ਪਾ ਲੈਂਦੇ ਆ, ਕੋਈ ਗੱਲ ਨਹੀਂ।
ਨਹੀਂ ਠੀਕ। ਤੇ ਬਾਕੀ ਜਿਹੜਾ ਦੁੱਧ ਚੋਣ ਵਾਲਾ ਉਹਨੂੰ ਤਾਂ ਨਹੀਂ ਮਾੜੀ।
ਬਿਲਕੁਲ ਬਿਲਕੁਲ, ਘਰੇ ਰੱਖਣ ਵਾਲੀ ਜਿਹਨੇ ਕਿਸੇ ਘਰੇ ਰੱਖਣੀ ਉਹਨੂੰ ਮਾੜੀ ਨਹੀਂ ਜੀ ਮਾਰਨਾ ਜੀ, ਪਹਾੜੇ ਤੇ ਮੈਂ
ਨਹੀਂ ਜੀ,
ਜੇ ਇਹੀ ਬੱਚੇ ਤੇ ਮਿਲਦੀ ਹੁੰਦੀ ਤਾਂ ਫਿਰ ਕਿੰਨੇ ਦੀ ਦਿੰਦੇ
ਮਿਲਦੀ ਫੇਰ ਤਾਂ ਵੱਧ ਹੀ ਦੇਣੀ ਸੀ, ਤੁਹਾਨੂੰ ਪਤਾ ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ।
ਹਨਾ? ਹਾਂ, ਅੱਜ ਅਗਲੇ ਦਾ 10,000 ਦਾ ਫਾਇਦਾ
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਫਾਇਦਾ ਜੀ।
ਨਾਰਮਲੀ ਹੈ ਨਾ।
ਬਿਲਕੁਲ ਜੀ, ਬਿਲਕੁਲ,
ਸਾਫ ਸੂਫ ਬਹੁਤ ਆ ਲੇਵੇ ਦੀ।
ਬਹੁਤ ਸਾਫ਼ ਹੈ ਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ।
ਜਿਉਂਦੇ ਵਸਦੇ ਰਹੋ।